ਐਮਐਲਏ ਨੇ ਤੀਹ ਲੱਖ ਰੁਪਏ ਲਿਆ ਮੇਰੇ ਮਾਸਟਰ ਜੀ ਤੋਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, narinder kaur bharaj ਮੁਰਦਾਬਾਦ।
ਆਹ ਸਾਡੀ ਕੁੱਟਮਾਰ ਹੋਈ ਆ, ਤਿੰਨ ਸੌ ਤੇਈ ਦਾ ਮੁਕੱਦਮਾ ਇੱਕ ਹੋਰ ਖੜਾ। ਇਹ ਆ ਲੋ, ਆ ਪਸਲੀਆਂ ਟੁੱਟੀਆਂ ਹੋਈਆਂ ਨੇ। ਇਹ ਜਿਹੜੇ ਦਵਾਈ ਪੀਤੀ ਆ, ਇਹ ਦਵਾਈ ਪੀਤੀ ਨਹੀਂ, ਇਹ ਪਿਆਈ ਗਈ ਆ, ਇਹ ਮਜਬੂਰ ਕੀਤੇ ਜਾਂਦੇ ਨੇ।
ਨਾ ਮੈਂ ਭੈਣ ਤੋਂ ਪਰੇ ਨਹੀਂ ਹੁੰਦਾ, ਮੇਰੀ ਭੈਣ ਹੈ, ਮੇਰੀ ਭੈਣ ਹੈ। ਉਹ ਭੈਣੇ, ਤੂੰ ਰੱਖੜੀ ਦੀ ਕਦਰ ਹੀ ਕਰ ਲਾਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਅੱਜ ਆਪਾਂ ਆਏ ਹਾਂ ਫੱਗੂ ਵਾਲੇ ਪਿੰਡ, ਜਿਹੜੀ ਤੁਸੀਂ ਪਿਛਲੀ ਵੀਡੀਓ ਦੇਖੀ ਉਹਨੂੰ ਇੰਨਾ ਪਿਆਰ ਤੋਂ ਲਈ thank you. ਤੇ ਅੱਜ ਆਪਾਂ ਆਏ ਹਾਂ, ਆਪਾਂ ਰੋਡ ਜਾਮ ਕੀਤਾ, ਸੰਗਰੂਰ ਰੋਡ ਫੱਗੂ ਵਾਲੇ ਪਿੰਡ ਦੇ ਮੂਹਰੇ ਬਿਲਕੁਲ ਜਾਮ ਕਰਤਾ, ਕਿਉਂਕਿ ਆਪਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਹੜੀ ਮੌਜੂਦਾ ਸਰਕਾਰ ਇਹਨਾਂ ਧਿਆਨ ਨਹੀਂ ਦੇ ਰਹੀ ਇਸ ਗੱਲ ਤੇ। ਤੇ ਆਪਾਂ ਹੁਣ ਰੋਡ ਜਾਮ ਕੀਤਾ ਵੀ ਥੋੜਾ ਦੇਖੋ ਸਾਡੇ ਵੱਲ ਵੀ ਨਿਗਾਹ ਮਾਰੋ, ਠੀਕ ਆ? ਕਿਉਂਕਿ ਇਹ ਇੱਕ ਬਹੁਤ ਗਲਤ ਗੱਲ ਹੈ ਵੀ ਇੰਨਾ ਧੱਕਾ ਹੋ ਗਿਆ ਸੰਗਰੂਰ ਭਵਾਨੀਗੜ੍ਹ ਦੀ ਟਰੱਕ ਯੂਨੀਅਨ 'ਚ, ਐਡੀ ਵੱਡੀ ਟਰੱਕ ਯੂਨੀਅਨ ਆ ਉਹ, ਐਡਾ ਧੱਕਾ ਹੋ ਗਿਆ, ਤੁਸੀਂ ਦੇਖ ਨਹੀਂ ਰਹੇ, ਨਿਗਾਹ ਨਹੀਂ ਮਾਰੀ, ਠੀਕ ਆ? ਤੇ ਇੱਕ ਗੱਲ ਦੱਸ ਦਿੰਦਾ ਮੈਂ, ਆਪਣੀ ਲੜਾਈ ਕਿਸੇ ਸਰਕਾਰ ਅਗੇਂਸਟ ਨਹੀਂ ਹੈਗੀ, ਕੋਈ ਸਿਸਟਮ ਅਗੇਂਸਟ ਨਹੀਂ ਹੈਗੀ, ਆਪਣੀ ਲੜਾਈ ਹੈ ਕਰਪਸ਼ਨ ਅਗੇਂਸਟ, ਮਤਲਬ ਕਿ ਜਿਹੜਾ ਭ੍ਰਿਸ਼ਟਾਚਾਰ ਹੈ ਉਹਦੇ ਅਗੇਂਸਟ ਆਪਣੀ ਲੜਾਈ ਹੈ। ਤੇ ਆਪਾਂ ਆਏ ਹੁਣ ਤੁਹਾਨੂੰ ਦਿਖਾਉਂਦੇ ਹਾਂ, ਇਕੱਠ ਹੋਇਆ ਹੋਇਆ ਆਪਣਾ, ਸਾਰਿਆਂ ਨੇ ਸਾਰਿਆਂ ਨੇ ਇਕੱਠ ਕੀਤਾ ਹੋਇਆ। ਚਲੋ ਆਪਾਂ ਚੱਲਦੇ ਹਾਂ, ਠੀਕ ਆ? ਚਲੋ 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 ਚਲੋ।
ਕੇ ਉਹਨਾਂ ਦੀਆਂ ਕਬਰਾਂ ਦੇ ਉੱਤੇ ਬੈਠ ਕੇ ਰਾਜ ਕਰੋ, ਇਹ ਬੜੀ ਨਮੋਸ਼ੀ ਵਾਲੀ ਗੱਲ ਤੇ ਬੜੀ ਸਾਡੇ ਸਮਾਜ ਨੂੰ ਨੀਵਾਂ ਝੁਣਾ ਕਰਨ ਵਾਲੀ ਗੱਲ ਹੈ। ਕਿਉਂ? ਕਿਉਂਕਿ
ਭਗਵਾਨ ਦੇ ਨਾਲ ਅਸੀਂ ਭਰਾਵਾਂ ਦੇ ਅਸੀਂ ਨਾਲ ਖੜੇ ਹਾਂ। ਸਰਪੰਚ ਸਾਹਿਬ ਬੋਲ ਕੇ ਗਏ ਨੇ, ਬਹੁਤ ਵਧੀਆ ਬੋਲੇ ਨੇ। ਸਾਡੇ ਵਕੀਲ ਭਾਜੀ ਆ, ਉਹ ਵੀ ਬੜਾ ਵਧੀਆ ਬੋਲੇ ਨੇ। ਜਿੰਨਾ ਚਿਰ ਧਰਨਾ ਚੱਲੂਗਾ, ਜਿੰਨਾ ਚਿਰ ਕੋਈ ਚੱਲੂਗਾ, ਅਸੀਂ ਨਾਲ ਖੜਾਂਗੇ। ਐਨੇ ਹੀ ਸ਼ਬਦ ਕਹਿ ਕੇ ਫਤਿਹ ਬੁਲਾਉਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਮੇਰੀ ਭੈਣ ਬੀਬਾ ਵਿਰਕ ਦਾ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਵੀ ਔਰਤ ਹੋਣ ਦੇ ਨਾਤੇ ਮੈਂ ਵਿਸ਼ਵਾਸ ਦਿਵਾਉਣੀ ਆ ਮੇਰੀਆਂ ਭੈਣਾਂ ਨੂੰ, ਸਾਡੀਆਂ ਬੱਚੀਆਂ ਨੂੰ ਵੀ ਚਟਾਨ ਵਾਂਗੂ ਜਦੋਂ ਤੱਕ ਵੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, narinder kaur bharaj ਮੁਰਦਾਬਾਦ, narinder kaur bharaj ਮੁਰਦਾਬਾਦ। ਸਰਦਾਰ ਰਣਜੀਤ ਸਿੰਘ ਜੀ ਤੂਰ ਸਾਹਿਬ।
ਆਪਣੇ ਜ਼ਿਲ੍ਹੇ ਨੇ ਬਹੁਤ ਤਾਕਤ ਰੱਖੀ ਆਪਣੇ।
ਇਹ ਕੁੜੀ ਨੇ ਇਸ ਮੁੰਡੇ ਦੇ ਬਾੜਾਂ ਦੇ ਬੂਟ ਘਸਾਤੇ। ਇਹ ਕਚਹਿਰੀ ਗੇੜੇ ਲਾ ਲਾ ਕੇ, ਇਹ ਕਚਹਿਰੀ ਗੇੜੇ ਕਿਵੇਂ ਲੱਗੇ? ਇਹ ਤੁਹਾਡੀ ਇੱਥੋਂ ਦੀ ਐਮਐਲਏ ਨੇ ਲਵਾਏ ਨੇ। ਜੇ ਕਿਸੇ ਡੀਐਸਪੀ ਕੋਲੇ ਜਾ ਕੇ ਅਸੀਂ ਪਟਿਆਲੇ ਗੱਲ ਕਰਦੇ ਆ, ਇਹ ਭਰਾ ਦਾ ਫੋਨ ਠਾ ਉੱਥੇ, ਐਸਪੀ ਨੂੰ ਕੀਤਾ, ਭਰਾ ਦਾ ਫੋਨ ਠਾ ਉੱਥੇ। ਇਹ ਸਾਨੂੰ ਇਹ ਐਫ ਆਈ ਆਰ ਦਰਜ ਕਰਾਉਣ ਦੇ ਵਿੱਚ ਭਰਾਵੋ ਸਟੇਜ ਤੋਂ ਬੋਲਦਾ, ਝਾੜੂ ਦੀ ਸਰਕਾਰ ਦੇ ਵਿੱਚ ਤਿੰਨ ਸਾਲ ਲੱਗੇ ਨੇ। ਤੁਸੀਂ ਸਮਝ ਸਕਦੇ ਹੋ ਵੀ ਇੱਕ ਐਫ ਆਈ ਆਰ ਦਰਜ ਕਰਨ ਵਾਸਤੇ ਸਾਨੂੰ ਤਿੰਨ ਸਾਲ ਲੱਗੇ। ਤੁਸੀਂ ਇਹ ਸਮਝ ਸਕਦੇ ਹੋ ਆ ਜਿਹੜੇ ਮੇਰੇ ਵੀਰ ਨੇ ਦਵਾਈ ਪੀਤੀ ਹੈ, ਇਹਦੇ ਵਾਸਤੇ ਤੁਹਾਨੂੰ ਸੰਘਰਸ਼ ਕਿੰਨਾ ਕਰਨਾ ਪਊਗਾ।
ਅਸੀਂ ਭੁਗਤ ਭੋਗੀਆਂ ਇਹ ਤੁਹਾਡੀ ਐਮਐਲਏ ਦੇ ਆ ਚਾਰ ਸੌ ਵੀਹ ਦਾ ਮੁਕੱਦਮਾ ਦਾ ਜਿਹੜਾ ਇੱਕ ਹੈਗਾ, ਇਹ ਚਾਰ ਸੌ ਵੀਹ ਦੀ ਰਿਪੋਰਟ ਵਾਪਸ ਕਰਨ ਵਾਸਤੇ ਆ ਸਾਡੀ ਕੁੱਟਮਾਰ ਹੋਈ। ਆ ਤਿੰਨ ਸੌ ਤੇਈ ਦਾ ਮੁਕੱਦਮਾ ਇੱਕ ਹੋਰ ਖੜਾ। ਇਹ ਸਾਰੇ ਥਾਣੇ ਦੀਆਂ ਲਿਖਤਾਂ ਨੇ। ਆ ਇਹਦਾ ਜਿਹੜਾ ਤਿੰਨ ਸੌ ਤੇਈ ਦਾ ਮੁਕੱਦਮਾ ਵੀ ਤੂੰ ਚਾਰ ਸੌ ਵੀਹ ਦੀ ਰਿਪੋਰਟ ਵਾਪਸ ਲੈ ਲਾ, ਉਹ ਨਹੀਂ ਲਈ। ਅਸੀਂ ਡਟੇ ਰਹੇ। ਅਸੀਂ ਸਾਡਾ ਨਾਭੇ ਵਾਲਾ ਐਮਐਲਏ ਉਹ ਸਾਡੇ ਤੇ ਦਬਾਅ ਪਾਉਂਦਾ ਵੀ ਸੰਗਰੂਰ ਵਾਲੀ ਐਮਐਲਏ ਕਹਿੰਦੀ ਆ ਵੀ ਪਰਚਾ ਦਰਜ ਨਹੀਂ ਕਰਨਾ, ਰਿਪੋਰਟ ਵਾਪਸ ਲਵੋ। ਲੇਕਿਨ ਅਸੀਂ ਕੁੱਟ ਖਾਧੀ, ਕੁੱਟ ਖਾ ਕੇ ਆ ਤਿੰਨ ਸੌ ਤੇਈ ਦਾ ਮੁਕੱਦਮਾ ਇੱਕ ਹੋਰ ਸਾਨੂੰ ਹੈਪੀ ਬਰਥਡੇ ਗਿਫਟ ਮਿਲਿਆ ਤੁਹਾਡੀ ਇੱਥੋਂ ਦੀ ਐਮਐਲਏ ਕਰਕੇ। ਉਹ ਤੋਂ ਬਾਅਦ ਆ ਇੱਕ ਚਲਾਨ ਆ ਇੱਕ ਚਲਾਨ ਪੇਸ਼ ਕਰਨ ਵਾਸਤੇ ਆ ਖੜੇ ਨੇ ਸਾਡੇ ਸੀਨੀਅਰ ਸਿਟੀਜ਼ਨ ਅਜੀਤ ਕੁਮਾਰ ਦੇ ਪਿਤਾ ਜੀ। ਇਹਨਾਂ ਨੂੰ ਥ੍ਰੈਟ ਆਈ ਆ। ਇਹਨਾਂ ਨੂੰ ਸਿੱਧਾ ਸਿੱਧਾ ਕਿਹਾ ਵੀ ਆਪਣੇ ਮੁੰਡੇ ਨੂੰ ਹਟਾ ਲਾ, ਨਹੀਂ ਭਾਈ ਤੇਰਾ ਮੁੰਡਾ ਨਹੀਂ ਲੱਭਦਾ। ਉਹ ਧਮਕੀ ਕਿਹਨੇ ਦਿੱਤੀ ਆ? ਉਹ ਧਮਕੀ ਇਹਨੇ ਪੂਰੀ ਨੇ ਦਿੱਤੀ ਆ, ਆ ਤੁਹਾਡੀ ਐਮਐਲਏ ਨੇ ਦਿੱਤੀ ਆ। ਅਸੀਂ ਸਾਨੂੰ ਕੋਈ ਇਹ ਨਹੀਂ ਹੈਗਾ ਵੀ ਅਸੀਂ ਉੱਥੋਂ ਆਏ ਆ, ਨਾਭਿਓਂ ਆਏ ਆ। ਇਹਦੇ ਅਸੀਂ ਜਿੰਨੇ ਕਹੋ ਇਹ ਹਰੇਕ ਥਾਂ ਤੇ ਪੰਗੇ ਲੈਂਦੀ ਆ। ਇਹ ਫੇਰ ਆ ਕੇ ਕਹਿੰਦੀ ਆ ਮੈਂ ਛੋਟੇ ਘਰਾਂ 'ਚ ਸਕੂਟਰੀ ਤੋਂ ਉੱਠੀ ਆ। ਇਹ ਕੋਈ ਸਕੂਟਰੀ ਤੋਂ ਨਹੀਂ ਉੱਠੀ, ਇਹ ਤਗੜੇ ਤਗੜੇ ਠੱਗੀਆਂ ਮਾਰਦੀ ਆ ਔਰ ਇਹਨੇ ਆਹ ਠੱਗੀ ਤੀਬਰਤਾ ਦੇ ਬੰਦੇ ਆਪਣੇ ਨਾਲ ਰੱਖੇ ਨੇ। ਉਹ ਤੋਂ ਬਾਅਦ ਆ ਤੁਹਾਡੇ ਇੱਥੇ ਸਰਪੰਚ ਸਾਹਿਬ ਨੇ ਇੱਥੇ ਖੜੇ ਸੀਗੇ ਆਪਣੇ ਰਾਮ ਸਿੰਘ ਜੀ, ਇਹਨਾਂ ਦੀ ਅਸੀਂ ਹੈਲਪ ਲਈ ਆ। ਇਹ ਸਾਡੇ ਪੈਰ ਨਹੀਂ ਸੀ ਲੱਗਣ ਦਿੰਦੀ। ਆ ਸਰਪੰਚ ਸਾਹਿਬ ਦੀ ਹੈਲਪ ਲਈ ਆ, ਸਰਪੰਚ ਸਾਹਿਬ ਨੇ ਸਾਡੀ ਹੈਲਪ ਕਰੀ ਆ, ਸਟੇਜ ਤੋਂ ਬੋਲਦੇ ਆ। ਇਹਨਾਂ ਨੇ ਹੈਲਪ ਕਰਾ ਕੇ ਇੱਥੋਂ ਜਿਹੜੀਆਂ ਧਮਕੀਆਂ ਧਮਕੀਆਂ ਦੀਆਂ ਉਹਦੇ ਬਾਰੇ ਇਹਨਾਂ ਨੇ ਕਾਟ ਪਾਈ ਆ, ਤਾਂ ਜਾ ਕੇ ਅਸੀਂ ਆ ਇੰਨਾ ਕੁਝ ਕਰਕੇ ਬੈਠੇ ਆ ਜੀ। ਲੇਕਿਨ ਹੁਣ ਵੀ ਸਾਨੂੰ ਆ ਪਰਸੋਂ ਚਲਾਨ ਪੇਸ਼ ਹੋਇਆ, ਇਹ ਆ ਮੁੰਡੇ ਨੂੰ ਪਰਸੋਂ ਛਿੱਤਰ ਫੇਰ ਖਾ ਕੇ ਹਟਿਆ। ਔਰ ਜਿਹੜੇ ਪਰਸੋਂ ਛਿੱਤਰ ਪਏ ਨੇ ਉਹਦੀ ਅਜੇ ਤੱਕ ਐਫ ਆਈ ਆਰ ਨਹੀਂ ਹੋ ਰਹੀ ਨਾਭੇ ਦੇ ਵਿੱਚ। ਇਹ ਫੇਰ ਮੈਡਮ ਦਾ ਫੋਨ ਗਿਆ। ਅੱਜ ਮੈਨੂੰ ਪਤਾ ਲੱਗਿਆ ਇੱਥੇ ਧਰਨਾ ਲੱਗਿਆ, ਮੈਂ ਇੱਥੇ ਪਹੁੰਚਿਆ। ਕਿਉਂ ਪਹੁੰਚਿਆ? ਵੀ ਇਹਦੇ ਸਤਾਏ ਹੋਏ ਤੁਸੀਂ ਭਵਾਨੀਗੜ੍ਹ ਸੰਗਰੂਰ ਵਾਲੇ ਨਹੀਂ ਹੈਗੇ, ਇਹਦੇ ਸਤਾਏ ਹੋਏ ਪਰਲੇ ਪਾਸੇ ਗੁਆਂਢ 'ਚ ਅਸੀਂ ਵੀ ਬੈਠੇ ਆ। ਜੇ ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਵਾਂ ਸਟੇਜ ਦੇ ਉੱਤੋਂ, ਇਹ ਆ ਲੋ, ਆ ਪਸਲੀਆਂ ਟੁੱਟੀਆਂ ਹੋਈਆਂ ਨੇ, ਆ ਵੀ ਦਿਖਾਉਣਾ। ਇਹ ਮਸਲਿਆਂ ਦੇ ਵਿੱਚ ਸਾਡੇ ਨਾਲ ਆਹ ਹਾਲ ਹੁੰਦੇ ਨੇ। ਅਸੀਂ ਸਰਕਾਰਾਂ ਨਾਲ ਮੱਥੇ ਲਾਉਣੇ ਆ। ਆ ਪਸਲੀਆਂ ਸਾਰੀਆਂ ਟੁੱਟੀਆਂ ਪਈਆਂ ਨੇ, ਸਟੇਜ ਦੇ ਉੱਤੇ ਦਿਖਾਉਣੇ ਆ।
ਇਹ ਜਿਹੜੇ ਦਵਾਈ ਪੀਤੀ ਆ, ਇਹ ਦਵਾਈ ਪੀਤੀ ਨਹੀਂ, ਇਹ ਪਿਆਈ ਗਈ ਆ, ਇਹ ਮਜਬੂਰ ਕੀਤੇ ਜਾਂਦੇ ਨੇ। ਇੱਕ ਹੋਰ ਕਹਿਣਾ ਮੈਂ ਭਰਾਵੋ, ਅੱਜ ਜਿੰਨੇ ਵੀ ਤੁਸੀਂ ਧਰਨੇ 'ਚ ਬੈਠੇ ਹੋ, ਕਿਰਪਾ ਕਰਕੇ ਦਰੀਆਂ ਤੇ ਆ ਜਾਓ। ਜੇ ਸਰਕਾਰਾਂ ਨਾਲ ਮੱਥੇ ਲਾਉਣੇ ਨੇ ਤਾਂ ਜਾਬਤਾ ਕਾਇਮ ਕਰਨਾ ਪੈਣਾ। ਇਹ ਤੇਰਾਂ ਮਹੀਨੇ ਅਸੀਂ ਦਿੱਲੀ ਬੈਠੇ ਆ, ਉਦੋਂ ਵੀ ਇਕੱਠ ਕਰਕੇ ਬੈਠੇ ਸੀਗੇ ਅਸੀਂ, ਉਦੋਂ ਟਰਾਲੀਆਂ 'ਚ ਗਏ ਆ। ਲੇਕਿਨ ਅੱਜ ਜਿਹੜਾ ਜਾਬਤੇ ਦੀ ਮੈਨੂੰ ਘਾਟ ਦਿਖਦੀ ਆ, ਇਹ ਜਿਹੜੇ ਵੱਡੇ ਮਗਰਮੱਛ, ਇਹ ਵੱਡੇ ਮਗਰਮੱਛ ਗਰੀਬ ਗਰੀਬ ਕਹਿ ਕੇ ਸਾਨੂੰ ਲਤਾੜਦੇ ਨੇ, ਉਹਨਾਂ ਦੇ ਉੱਤੇ ਆਹ ਜਿਹੜੀ ਐਫ ਆਈ ਆਰ ਤੇ ਸਾਨੂੰ ਪਤਾ ਸੀ ਕਿਵੇਂ ਕਰਾਈਆਂ ਨੇ, ਜਾਂ ਸਾਡੇ ਮਾਪਿਆਂ ਨੂੰ ਪਤਾ ਕਿਵੇਂ ਕਰਾਈਆਂ ਨੇ, ਜਾਂ ਜੇ ਸਾਡਾ ਭਰਾ ਸੋਚੂਗਾ ਆਹ ਮੈਡਮ ਨੇ ਆਹ ਸਰੋਪਾ ਪਾ ਕੇ ਖੜੀ ਆ, ਆਹ ਮੈਡਮ ਸਰੋਪਾ ਪਾ ਕੇ ਖੜੀ ਆ, ਉਹੀ ਬੰਦੇ ਨੂੰ ਦਵਾਈ ਪਿਆਉਣ ਤੇ ਮਜਬੂਰ ਕਰਤਾ ਇਹਨੇ। ਔਰ ਸਾਡੇ ਨਾਲ ਦੇਖੋ ਇਹਨੇ ਕੀ ਕੁਛ ਕੀਤਾ। ਅਸੀਂ ਇੱਥੇ ਭਰਾਵੋ ਇਹੀ ਗੱਲ ਕਹਿਣ ਆਏ ਆ ਵੀ ਇਹ ਜਿਹੜੀ ਐਮਐਲਏ ਆ, ਜਿਵੇਂ ਕਹਿੰਦੇ ਵੀ ਕੋਈ ਹੁੰਦਾ ਵੀ ਮੱਛਰਿਆ ਹੋਇਆ ਡੰਗਰ, ਉਹਦੇ ਨੱਥ ਪਾਉਣੀ ਚਾਹੀਦੀ ਆ, ਤਾਂ ਇਹ ਮੈਡਮ ਦੇ ਨੱਥ ਪਾਉਣੀ ਜ਼ਰੂਰੀ ਆ। ਇਹ ਨਾ ਸੋਚਿਓ ਵੀ ਅੱਜ ਧਰਨਾ ਲਾ ਕੇ ਚਾਰ ਘੰਟੇ ਅਸੀਂ ਸੜਕ ਜਾਮ ਕਰਕੇ ਅਸੀਂ ਇੱਥੋਂ ਘਰਾਂ ਨੂੰ ਚਲੇ ਗਏ ਤਾਂ ਇਹਦੇ ਕੰਨਾਂ ਦੇ ਵਿੱਚ ਇਹ ਉਹ ਢੀਠ ਨੇ, ਇਹ ਉਹ ਢੀਠ ਨੇ ਜਿਹੜੀ ਬੁਰੀ ਮੱਝ, ਇਹ ਪੂਰੀ ਦੀ ਗੱਲ ਦੱਸਦਾ, ਬੁਰੀ ਮੱਝ ਦੇ ਕਾਲਾ ਤੇਲ ਲਾ ਕੇ ਕਾਲੀ ਮੱਝ ਬਣਾਉਣ ਵਾਲਾ, ਉਹ ਵੀ ਐਫ ਆਈ ਆਰ ਲਾਭੇ ਪਈ ਆ, ਉਹ ਵੀ ਭਰਾ ਨੂੰ ਪਤਾ। ਇਹ ਪੂਰੀ ਇੱਕ ਹੋਰ ਦੱਸਦਾ ਇਹਦਾ ਪੀਏ ਦੀ।
ਅੱਜ ਤਾਂ ਬਹੁਤ ਬੰਦੇ ਹੋਰ ਵੀ ਨੇ ਜਿਨ੍ਹਾਂ ਦੇ ਫੋਨ ਵੀ ਆ ਰਹੇ ਨੇ ਤੇ ਉਹ ਆ ਵੀ ਰਹੇ ਨੇ ਆਪਣੇ ਕੋਲੇ ਸ਼ਾਮ ਤੱਕ।
ਮਾਂ ਭੈਣਾਂ ਧੀਆਂ ਬੈਠੀਆਂ, ਸਭ ਤੋਂ ਦੁਖੀ ਜਮਾਤ ਬੈਠੀ ਹੈ। ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਪੁੱਤ, ਇਹਨਾਂ ਦੇ ਭਰਾ, ਇਹਨਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਮਰ ਰਹੇ ਆ। ਇਹ ਅੰਦਰ ਬਹਿ ਕੇ ਰੋਂਦੀ ਹੈ, ਬਾਹਰ ਬਹਿ ਕੇ ਰੋਣ ਦੀ ਉਹਨੂੰ ਇਜਾਜ਼ਤ ਵੀ ਨਹੀਂ ਹੈ।
ਸੋ ਇਸ ਕਰਕੇ ਇਹ ਸੰਘਰਸ਼ ਜਿਹੜਾ ਹੈਗਾ, ਜਿੰਨਾ ਚਿਰ ਔਰਤਾਂ
ਸੰਗਰੂਰ ਵਾਲੇ ਇਹ ਗੱਲ ਧਿਆਨ ਰੱਖੇ ਹੈ। ਭਗਵੰਤ ਮਾਨ ਸਿਆਂ, ਵਾਰੀ ਤੇਰੀ ਸ਼ੁਰੂ ਹੋ ਗਈ ਹੈ ਤੇ ਕਿਰਪਾ ਕਰਕੇ ਫੇਰ ਕਹਿੰਦੇ ਆ ਕਿ ਤੇ ਕਰ ਲੈ ਐਕਸ਼ਨ। ਸਾਡੇ ਲੋਕ ਤਾਂ ਇੰਨੇ ਨਾਲ ਹੀ ਟਿਕ ਜਾਣਗੇ ਵੀ ਭਾਈ ਐਮਐਲਏ ਤੇ ਪਰਚਾ ਦੇਤਾ। ਜਜ਼ਬਾਤੀ ਜੇ ਲੋਕ ਆ, ਜਜ਼ਬਾਤੀ ਜੀ ਗੱਲ ਕਰਦੇ ਆ, ਸੋ ਸਾਡੇ ਜਜ਼ਬਾਤਾਂ ਦੀ ਕਦਰ ਪਾ ਲੈ, ਕਾਕੇ ਦੇ ਜਜ਼ਬਾਤਾਂ ਦੀ ਕਦਰ ਪਾ ਲੈ। ਮੈਂ ਸੱਚੀ ਇੱਕ ਹੋਰ ਮੈਂ ਉਹਨੂੰ ਜਦੋਂ ਇਲੈਕਸ਼ਨ 'ਚ ਆਪਣੀ 'ਚ ਮਿਲਿਆ ਨਾ, ਜਦੋਂ ਬਾਈ 'ਚ ਲੜਿਆ ਮੈਂ ਮੈਂ ਬੜਾ ਕਿਹਾ ਇਹਨਾਂ ਨੂੰ, ਪਤੰਦਰ ਨੇ ਸੁਣੀ ਨਹੀਂ ਮੇਰੀ। ਨਾ ਮੈਂ ਭੈਣ ਤੋਂ ਪਰੇ ਨਹੀਂ ਹੁੰਦਾ, ਮੇਰੀ ਭੈਣ ਹੈ, ਮੇਰੀ ਭੈਣ ਹੈ। ਉਹ ਭੈਣੇ ਤੂੰ ਰੱਖੜੀ ਦੀ ਕਦਰ ਹੀ ਕਰ ਲੈਂਦੀ, ਰੱਖੜੀ ਬਣਾਈ ਸੀ ਭੈਣ ਤਾਂ ਰੱਖੜੀ ਬਣਾ ਕੇ ਆਪਦੇ ਭਾਈ ਲਈ ਜਾਨ ਦੇਣ ਤੱਕ ਤਿਆਰ ਹੋ ਜਾਂਦੀ ਹੈ। ਕਿਉਂ ਬੀਬੀ ਹੁੰਦੀ ਆ ਨਾ? ਅਬ ਮੈਂ ਕਹਣਾ ਬੀਬੀ ਸਾਡੀ ਅੱਸੀ ਸਾਲ ਦੀ ਹੋ ਜੇ ਫੇਰ ਵੀ ਕਹੂਗੀ ਨਾ ਮੇਰਾ ਭਾਈ ਹੈ, ਆਪਦੇ ਘਰ ਨਾਲ ਲੜ ਪਊ, ਮੇਰੇ ਬਾਪੂ ਨਾਲ ਮੇਰੀ ਮਾਂ ਵੀ ਲੜ ਪਾਉਂਦੀ ਹੈ।
ਵਾਪਸ ਆ ਰਹੇ ਹਾਂ ਆਪਾਂ ਧਰਨੇ ਤੋਂ, ਤੇ ਧਰਨਾ ਦਸ ਵਜੇ ਸਟਾਰਟ ਕਰਿਆ ਸੀ ਤੇ ਪੰਜ ਵਜੇ ਤੱਕ, ਸਾਢੇ ਚਾਰ ਵਜੇ ਤੱਕ ਰੱਖਿਆ। ਉੱਥੇ ਹੁਣ ਮੈਂ ਦੱਸ ਦਿੰਦਾ ਕੌਣ ਕੌਣ ਆਏ ਸੀਗੇ। ਇੱਕ ਅਰਵਿੰਦ ਖੰਨਾ ਜੀ ਆਏ ਸੀਗੇ, ਠੀਕ ਆ, ਤੇ ਇੱਕ ਜ਼ਿਲ੍ਹਾ ਪ੍ਰਧਾਨ ਆਏ ਸੀਗੇ ਕਾਂਗਰਸ ਵੱਲੋਂ।
ਵਿਨਰਜੀਤ ਗੋਲਡੀ ਵੀ, ਵਿਨਰਜੀਤ ਗੋਲਡੀ ਆਇਆ ਸੀ।
ਹਾਂਜੀ, ਅੱਛਾ। ਹੋਰ ਮਤਲਬ ਮੈਂ ਐਵੇਂ ਨਹੀਂ ਦੱਸੂਗਾ ਵੀ ਕਿਹੜੇ ਪਾਰਟੀ ਤੋਂ ਕਿਹੜੇ ਨਹੀਂ, ਕਿਉਂਕਿ ਪਾਰਟੀ ਦਾ ਮੁੱਦਾ ਹੈ ਹੀ ਨਹੀਂ ਇਹ। ਆਪਣੀ ਕਿਸੇ ਪਾਰਟੀ ਨਾਲ ਐਵੇਂ ਨਹੀਂ ਹੈਗੀ ਵੀ ਇਹ ਪਾਰਟੀ ਮਾੜੀ ਹੈ, ਇਹ ਪਾਰਟੀ ਚੰਗੀ ਆ। ਸਿਰਫ ਐਵੇਂ ਹੈ ਵੀ ਕਰਪਸ਼ਨ ਇਹ ਹਰ ਪਾਰਟੀ 'ਚ ਹੁੰਦੀ ਹੈ। ਜਿਵੇਂ ਐਮ ਐਲ ਏ ਨੇ ਤੀਹ ਲੱਖ ਰੁਪਏ ਲਿਆ ਮੇਰੇ ਮਾਸੜ ਜੀ ਤੋਂ, ਠੀਕ ਹੈ, ਜਿਵੇਂ ਤੁਹਾਨੂੰ ਸਾਰੀ ਸਟੋਰੀ ਪਤਾ ਹੀ ਹੈ, ਪਿਛਲੀ ਵੀਡੀਓ ਦੇਖ ਲਈ ਹੋਣੀ, ਫਿਰ ਵੀ ਮੈਂ ਇੱਕ ਵਾਰ ਪ੍ਰੀਵਿਊ ਦੇ ਦਿੰਦਾ। ਤੀਹ ਲੱਖ ਰੁਪਏ ਲਿਆ, ਪੰਦਰਾਂ ਦਿਨ ਰੱਖਿਆ, ਫਿਰ ਉਹ ਮੋੜਤਾ, ਫਿਰ ਕਿਸੇ ਤੋਂ ਪਚਵੰਜਾ ਲੱਖ ਰੁਪਏ ਲੈ ਕੇ, ਰਿਸ਼ਵਤ ਲੈ ਕੇ ਫਿਰ ਕਿਸੇ ਨੂੰ ਹੋਰ ਪ੍ਰਧਾਨ ਬਣਾਤਾ। ਮੇਨ ਮੋਟਿਵ ਇਹ ਆ ਵੀ ਰਿਸ਼ਵਤਖੋਰੀ ਕੀਤੀ ਆ, ਠੀਕ ਆ। ਤੇ ਜੇ ਪ੍ਰਧਾਨ ਬਣਾਉਣਾ ਹੀ ਨਹੀਂ ਸੀਗਾ ਫਿਰ ਤੀਹ ਲੱਖ ਲਿਆ ਕਿਉਂ? ਔਰ ਹੁਣ ਮੈਂ ਵੀਡੀਓ ਦੇਖੀ ਹੈ ਉਹਨਾਂ ਦੀ ਇੱਕ, narinder kaur bharaj ਦੀ, ਐਮ ਐਲ ਏ ਸੰਗਰੂਰ ਦੀ ਵੀਡੀਓ ਦੇਖੀ ਹੈ ਮੈਂ ਇੱਕ, ਉਸ 'ਚ ਕਹਿ ਰਹੇ ਨੇ ਉਹ ਵੀ ਮੈਂ ਆਪਣੇ ਮੁੰਡੇ ਦੀ ਸਹੁੰ ਖਾਂਦੀ ਆ ਜੇ ਮੈਂ ਟਰੱਕ ਯੂਨੀਅਨ ਵਾਲੇ ਮਸਲੇ 'ਚ ਇੱਕ ਵੀ ਰੁਪਿਆ ਲਿਆ ਹੋਵੇ। ਤੇ ਹਾਂ, ਇੱਕ ਗੱਲ ਹੋਰ, ਪਹਿਲਾਂ ਵੀ ਵੀਡੀਓ ਆਈ ਸੀ ਇੱਕ ਵੀ ਮੈਂ ਕਿਸੇ ਦੇ ਘਰੇ ਚਾਹ ਤੱਕ ਨਹੀਂ ਪੀਤੀ, ਜਦ ਕਿ ਸਾਡੇ ਕੋਲ ਸਾਡੇ ਕੋਲ ਵੀਡੀਓਜ਼ ਫੋਟੋਜ਼ ਪਈਆਂ ਨੇ ਜਿਸ 'ਚ ਉਹ ਚਾਹ ਦਾ ਕੱਪ ਉਹਨਾਂ ਦੇ ਹੱਥ 'ਚ ਹੈ, ਸਰੋਪਾ ਉਹਨਾਂ ਦੇ ਪਾਇਆ ਹੋਇਆ ਹੈ, ਮਾਸੀ ਉਹਨਾਂ ਦੇ ਘਰੇ ਉਹ ਖੜੇ ਨੇ, ਮਾਸੜ ਜੀ ਨਾਲ ਖੜੇ ਨੇ, ਠੀਕ ਆ। ਰਿਕਾਰਡਿੰਗਾਂ ਪਈਆਂ ਨੇ, ਫੋਟੋਆਂ ਪਈਆਂ ਨੇ, ਵੀਡੀਓ ਪਈਆਂ ਨੇ, ਸਾਰਾ ਕੁਝ ਪਿਆ, ਫਿਰ ਵੀ ਉਹ ਝੂਠੀ ਸਹੁੰ ਖਾ ਰਹੇ ਨੇ ਵੀ ਮੈਂ ਟਰੱਕ ਯੂਨੀਅਨ ਵਾਲੇ ਮਸਲੇ 'ਚ ਇੱਕ ਵੀ ਰੁਪਿਆ ਨਹੀਂ ਲਿਆ। ਹੁਣ ਇਹ ਤਾਂ ਉਹਨਾਂ ਨੂੰ ਪਤਾ ਵੀ ਉਹਨਾਂ 'ਚ ਇੰਨਾ ਜਿਗਰਾ ਕਿੱਥੋਂ ਆਇਆ ਵੀ ਮੈਂ ਆਪਦੇ ਛੋਟੇ ਜਿਹੇ ਮੁੰਡੇ ਦੀ ਝੂਠੀ ਸਹੁੰ ਖਾਵਾਂ। ਵੈਸੇ ਸਹੁੰ ਤਾਂ ਉਹ ਪਹਿਲਾਂ ਗੁਟਕਾ ਸਾਹਿਬ ਦੀ ਵੀ ਖਾ ਚੁੱਕੇ ਨੇ ਵੀ ਮੈਂ ਪ੍ਰਧਾਨ ਕਾਕੇ ਨੂੰ ਬਣਾਉਂਗੀ, ਹੁਣ ਉਹ ਤੋਂ ਵੀ ਮੁੱਕਰ ਚੁੱਕੇ ਨੇ ਉਹ, ਸੋ ਆਪਾਂ ਕੁਝ ਕਹਿ ਨਹੀਂ ਸਕਦੇ। ਐਂਡ ਅੱਜ ਦੇ ਧਰਨੇ ਦਾ ਮੁੱਦਾ ਇਹ ਨਿਕਲਿਆ, ਮਸਲਾ ਜੋ ਵੀ ਸੀਗਾ ਇਹਦਾ ਰਿਜ਼ਲਟ ਇਹ ਨਿਕਲਿਆ ਵੀ ਅਰਵਿੰਦ ਖੰਨਾ ਜੀ ਕਹਿ ਕੇ ਗਏ ਨੇ, ਸਾਰੇ ਜੋ ਵੀ ਆਏ ਸੀਗੇ ਉਹ ਸਾਰੇ ਕਹਿ ਕੇ ਗਏ ਨੇ ਵੀ ਆਪਾਂ ਵੇਟ ਕਰਾਂਗੇ ਕੱਲ੍ਹ ਤੱਕ ਦੀ, ਜੇ ਤਾਂ ਆਮ ਆਦਮੀ ਸਰਕਾਰ ਵੱਲੋਂ ਕੁਝ ਕੀਤਾ ਜਾਂਦਾ ਹੈ ਐਮ ਐਲ ਏ ਖਿਲਾਫ ਤਾਂ ਠੀਕ ਆ, ਜਿਵੇਂ ਪਰਚਾ ਪਰਚਾ ਵਗੈਰਾ ਕੀਤਾ ਜਾਂਦਾ ਠੀਕ ਹੈ, ਨਹੀਂ ਤਾਂ ਪਰਸੋਂ ਪਰਸੋਂ ਸਵੇਰ ਨੂੰ ਗਿਆਰਾਂ ਵਜੇ ਸੰਗਰੂਰ ਐਸ ਐਸ ਪੀ ਦਾ ਦਫ਼ਤਰ ਘੇਰਨਾ ਆਪਾਂ, ਠੀਕ ਆ। ਜਿਹੜੇ ਵੀ ਨੇੜੇ ਦੇ ਹੋਣਗੇ ਸੰਗਰੂਰ ਦੇ ਨੇੜੇ ਦੇ ਏਰੀਆ ਦੇ ਥੋੜ੍ਹੇ ਜਿਹੇ ਤਾਂ ਆ ਜਿਓ। ਅੱਜ ਕਿੰਨੀ ਤਰੀਕ ਹੈ?
ਤਿੰਨ
ਤਿੰਨ ਤਰੀਕ ਹੈ। ਦਿਨ ਕੀ ਅੱਜ? ਸੋਮਵਾਰ ਹਨਾ।
ਪੰਜ ਤਰੀਕ ਨੂੰ
ਪੰਜ ਤਰੀਕ ਨੂੰ ਬੁੱਧਵਾਰ ਨੂੰ ਸੰਗਰੂਰ ਗਿਆਰਾਂ ਵਜੇ ਐਸ ਐਸ ਪੀ ਦਫ਼ਤਰ, ਠੀਕ ਹੈ।
ਹੁਮ ਹੁਮਾ ਕੇ ਪਹੁੰਚੋ।
ਸਾਰੇ ਜ਼ਰੂਰ ਪਹੁੰਚੋ ਜਿਹੜੇ ਜਿਹੜੇ ਆ ਸਕਦੇ ਨੇ, ਜਿਹੜੇ ਜਿਹੜੇ ਨਹੀਂ ਵੀ ਆ ਸਕਦੇ ਉਹ ਵੀ ਟਰਾਈ ਕਰਿਓ, ਕਿਉਂਕਿ ਮੈਂ ਪਹਿਲੀ ਵਾਰ ਕਹਿ ਰਿਹਾ ਸੱਤ ਸਾਲਾਂ 'ਚ ਵੀ ਆਇਓ ਕਿਤੇ ਆਇਓ, ਠੀਕ ਆ। ਤਾਂ ਸੰਗਰੂਰ ਗਿਆਰਾਂ ਵਜੇ ਜ਼ਰੂਰ ਪਹੁੰਚੋ, ਐਸ ਐਸ ਪੀ ਦਫ਼ਤਰ ਰੋਕਣਾ ਆਪਾਂ, ਠੀਕ ਆ, ਘੇਰਨਾ ਮਤਲਬ, ਓਕੇ। ਤੇ ਹੁਣ ਆਪਾਂ ਜਾ ਰਹੇ ਹਾਂ ਪਟਿਆਲੇ, ਤੇ ਆ ਨਾਲ ਨੇ ਆਪਣੇ ਮੰਮੀ, ਰਜਤ, ਤਨੂ, ਚਾਚੀ।
ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਮੈਡਮ ਨੂੰ ਵੀ ਮਾਵਾਂ ਨੂੰ ਨਾ ਪੁੱਤ ਬਹੁਤ ਪਿਆਰੇ ਹੁੰਦੇ ਨੇ, ਐਵੇਂ ਨਹੀਂ ਮਾੜੀਆਂ ਮਾੜੀਆਂ ਗੱਲਾਂ ਪੈਸੇ ਪਿੱਛੇ ਸੌਹਾਂ ਖਾਈ ਦੀਆਂ ਹੁੰਦੀਆਂ।
ਇਹ ਤਾਂ ਮਸਾਂ ਤਰਸ ਕੇ ਮਿਲਦੇ ਨੇ। ਪਰਮਾਤਮਾ, ਅਸੀਂ ਤਾਂ ਪਰਮਾਤਮਾ ਨੂੰ ਕਹਿੰਦੇ ਆਂਗੇ ਹਨਾ ਵੀ ਸਾਡਾ ਬੰਦਾ ਠੀਕ ਹੋ ਕੇ ਆ ਜੇ। ਜਿਵੇਂ ਤੁਸੀਂ ਕਹਿ ਰਹੇ ਹੋ ਵੀ ਡਰਾਮੇ ਕਰ ਰਹੇ ਨੇ, ਅਸੀਂ ਤਾਂ ਕਹਿੰਦੇ ਆ ਤੁਸੀਂ ਉੱਥੇ ਪਹੁੰਚੋ, ਅਸੀਂ ਦੇ ਕਹੀਏ ਫਿਰ ਵੀ ਹਾਂ ਇਹ ਵੀ ਡਰਾਮੇ ਕਰ ਰਹੇ ਨੇ। ਸਾਡਾ ਬੰਦਾ ਘਰੇ ਆ ਜੇ, ਤੁਸੀਂ ਵੀ ਉਸੇ ਹਸਪਤਾਲ 'ਚ ਉਵੇਂ ਪਏ ਹੋਵੋ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਰੱਬ ਅੱਗੇ।
ਕਿਉਂਕਿ ਉਹਨਾਂ ਨੇ ਇਹ ਕਿਹਾ ਵੀ ਇਹ ਡਰਾਮੇ ਕਰਦੇ ਨੇ, ਪਰ ਸਾਨੂੰ ਪਤਾ ਵੀ ਅਮਰ ਹਸਪੀਟਲ 'ਚ ਪਹਿਲੇ ਦੋ ਦਿਨ ਉੱਥੇ ਕੀ ਹਾਲ ਸੀਗਾ। ਹੁਣ ਥੋੜਾ ਠੀਕ ਨੇ ਉਹ, ਠੀਕ ਫੀਲ ਕਰਦੇ ਨੇ, ਰੱਬ ਦਾ ਸ਼ੁਕਰ ਹੈ। ਪਰ ਪਹਿਲੇ ਦੋ ਦਿਨ ਜੋ ਅਸੀਂ ਹਸਲ ਕੀਤੀ ਹੈ ਤੇ ਉਹਨਾਂ ਨੇ ਜੋ ਕੀਤੀ ਹੈ ਉਹ ਸਾਨੂੰ ਹੀ ਪਤਾ ਹੈ। ਤੁਸੀਂ ਤਾਂ ਮਿੰਟ 'ਚ ਐਂ ਕਹਿਤਾ ਵੀ ਡਰਾਮਾ ਕਰਦੇ ਨੇ, ਠੀਕ ਆ। ਤਾਂ ਮੰਮੀ ਕਹਿ ਰਹੇ ਨੇ ਵੀ ਤੁਹਾਨੂੰ ਵੀ ਪਤਾ ਲੱਗੇ ਕਿਸੇ ਦਿਨ, ਫਿਰ ਅਸੀਂ ਕਹੀਏ ਵੀ ਡਰਾਮਾ ਕਰਦੇ ਹੋ ਤੁਸੀਂ, ਠੀਕ ਆ। ਤੇ ਚਲੋ ਹੁਣ ਆਪਾਂ ਪਟਿਆਲੇ ਪਹੁੰਚਦੇ ਹਾਂ। ਗੱਲਾਂ ਬਹੁਤ ਹੋ ਗਈਆਂ, ਥੋੜਾ ਜਿਹਾ ਗੁੱਸਾ ਅਸੀਂ ਕੱਢ ਲਿਆ, ਤਾਂ ਗੁੱਸਾ ਹਾਲੇ ਵੀ ਬਹੁਤ ਆ, ਕਿਉਂਕਿ ਆਮ ਆਦਮੀ ਵਾਲਿਆਂ ਦੇ ਦੋ ਐਮ ਐਲ ਏ ਨਾਲ ਸਾਡੇ ਪੰਗੇ ਪਏ ਨੇ ਅੱਜ ਤੱਕ, ਔਰ ਦੋਨੋਂ ਹੀ ਕਰਪਟ ਨੇ। ਹੁਣ ਮੈਂ ਨਾਮ ਨਹੀਂ ਲਊਂਗਾ, ਦੋਨੋਂ ਹੀ ਕਰਪਟ ਨੇ ਪੂਰੇ, ਠੀਕ ਆ। ਚਲੋ ਹੁਣ ਮਿਲਦੇ ਹਾਂ ਪਟਿਆਲੇ ਪਹੁੰਚ ਕੇ। ਓਕੇ ਚਾਚੀ ਦਾ ਸਿਰ ਦੁਖ ਰਿਹਾ ਬਾਈ ਦਾ ਵੇ,
ਓਕੇ। ਮੈਂ ਦਿਖ ਨਹੀਂ ਰਹੀ ਹੁੰਦੀ।
ਚਾਚੀ ਦਾ ਸਿਰ ਦੁਖ ਰਿਹਾ, ਰੱਜ ਦੱਬ ਰਿਹਾ ਕਿ ਬਸ
ਦੱਬਦਾ ਦੱਬਦਾ ਦਬ ਗਿਆ, ਦੱਬਣ ਨਾਲ ਦਬ ਜਾ।
ਆ ਰਹੇ ਚਾਚੀ। ਚਲ ਆਪਾਂ ਪਹਿਲਾਂ ਰਾਜਗੜ੍ਹ ਜਾਵਾਂਗੇ, ਫਿਰ ਰਾਜਗੜ੍ਹ ਤੋਂ ਪਟਿਆਲੇ। ਓਕੇ, ਤੇ ਪਰਸੋਂ ਜ਼ਰੂਰ ਪਹੁੰਚਿਓ, ਬਾਰ-ਬਾਰ ਕਹਿ ਰਿਹਾ ਮੈਂ, ਸੰਗਰੂਰ ਗਿਆਰਾਂ ਵਜੇ ਐਸਐਸਪੀ ਦਫ਼ਤਰ ਪਹੁੰਚਣਾ ਹੈ ਸਾਰਿਆਂ ਨੇ, ਹੁਮ ਹੁਮਾ ਕੇ ਕਹਿੰਦੇ ਹੁੰਦੇ ਨਾ, ਹੁਮ ਹੁਮਾ ਕੇ ਪਹੁੰਚਿਓ, ਠੀਕ ਆ।
ਉਤਰੇਗਾ ਗੱਲ ਦਾ ਗੱਲ। ਉਹ ਮਾਮਾ।
ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆਂ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ।